ਟਕਸਾਲ ਤੇ ਜਥੇਦਾਰ ਦਾ ਟਕਰਾਅ ਨਹੀਂ ਬਹੁਤਾ ਰਿਹਾ ਸਾਡੇ ਪੰਜਾਬ ਦੇ ਵਿੱਚ। ਪ੍ਰਕਾਸ਼ ਸਿੰਘ ਬਾਦਲ ਨਾਲ ਕਾਫੀ ਨੇੜਤਾ ਸੀਗੀ। ਪ੍ਰਕਾਸ਼ ਸਿੰਘ ਬਾਦਲ ਤਾਂ ਹੇਠਾਂ ਹੀ ਬਹਿ ਜਾਂਦੇ ਸੀ, ਚਰਨਾਂ 'ਚ ਬਹਿ ਜਾਂਦੇ ਸੀ ਉਹ ਧੂਮਾ ਸਾਹਿਬ। ਜਦੋਂ ਤੱਕ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਾਂਝ ਬੀਜੇਪੀ ਨਾਲ ਰਹੀ ਹੈ ਨਾ ਜੀ, ਉਦੋਂ ਤੱਕ ਹਰਨਾਮ ਸਿੰਘ ਧੂਮਾ ਤੇ ਪ੍ਰਕਾਸ਼ ਸਿੰਘ ਬਾਦਲ ਘਿਓ ਖਿਚੜੀ ਹੁੰਦੇ ਸੀ। ਪਰ ਜਦੋਂ ਪਿਛਲੇ ਚੋਣਾਂ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਦਮਦਮੀ ਟਕਸਾਲ ਦੇ ਆਗੂ ਹਰਨਾਮ ਸਿੰਘ ਧੂਮਾ ਨੇ ਮਹਾਰਾਸ਼ਟਰ ਵਿੱਚ ਜਾ ਕੇ ਬੀਜੇਪੀ ਦੇ ਹੱਕ ਵਿੱਚ ਸਮਰਥਨ ਕੀਤਾ ਸੀਗਾ, ਉਸ ਵੇਲੇ ਸਭ ਨੂੰ ਸਮਝ ਆ ਗਈ ਸੀ ਕਿ ਅਸਲ ਵਿੱਚ ਢੋਲ ਕਿੱਥੋਂ ਵੱਜ ਰਿਹਾ ਹੈ। ਸੁਖਬੀਰ ਵਿੱਚ ਇਹ ਗਲਤੀਆਂ ਹੈਗੀਆਂ ਨੇ ਤੇ ਇਸੇ ਕਰਕੇ ਲੋਕਾਂ ਨੇ ਉਹਨੂੰ ਪਿੱਛੇ ਕੀਤਾ ਨਾ। ਵੈਸੇ ਕੁਲਦੀਪ ਸਿੰਘ ਗੜਗੱਜ ਉੱਤੇ ਬਹੁਤੀ ਕੋਈ ਆਸ ਨਹੀਂ ਸਿੱਖ ਸੰਗਤ ਨੂੰ ਹੈਗੀ ਕਿ ਉਹ ਬਹੁਤ ਵੱਡਾ ਫੈਸਲਾ ਕਰਨਗੇ ਕੋਈ।
ਦਮਦਮੀ ਟਕਸਾਲ ਦੇ ਮੁਖੀ ਨੇ ਜੀ ਹਰਨਾਮ ਸਿੰਘ ਧੂਮਾ, ਜੋ ਕਿ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ। ਹੁਣ ਟਕਸਾਲ ਦੇ ਪੁਰਾਣੇ ਵਿਦਿਆਰਥੀਆਂ ਵੱਲੋਂ ਜਿਹੜੇ ਕਾਰਜਕਾਰੀ ਜਥੇਦਾਰ ਨੇ ਜੀ ਕੁਲਦੀਪ ਸਿੰਘ ਗੜਗੱਜ ਨੂੰ ਇੱਕ ਪੱਤਰ ਲਿਖ ਕੇ ਸ਼ਿਕਾਇਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਸਮਾਗਮ ਦੇ ਵਿੱਚੋਂ ਤਖਤ ਬੋਸ ਦੇ ਉੱਤੇ ਬੈਠੇ ਹੋਏ ਸੀਗੇ ਤੇ ਲੱਤਾਂ ਲਮਕਾਈਆਂ ਹੋਈਆਂ ਸੀ। ਕਿਆ ਤੁਹਾਨੂੰ ਲੱਗਦਾ ਕਿ ਸਾਹਿਬ ਪਹਿਲਾਂ ਵੀ ਟਕਸਾਲ ਤੇ ਜਥੇਦਾਰ ਦਾ ਟਕਰਾਅ ਰਿਹਾ ਤੇ ਹੁਣ ਕੀ ਨਿਕਲ ਕੇ ਸਾਹਮਣੇ ਆਏਗਾ ਮਾਮਲਾ ਜੀ?
ਟਕਸਾਲ ਤੇ ਜਥੇਦਾਰ ਦਾ ਟਕਰਾਅ ਨਹੀਂ ਬਹੁਤਾ ਰਿਹਾ ਸਾਡੇ ਪੰਜਾਬ ਦੇ ਵਿੱਚ। ਟਕਸਾਲਾਂ ਦਾ ਆਪਸ ਵਿੱਚ ਜ਼ਰੂਰ ਰਿਹਾ। ਦਮਦਮੀ ਟਕਸਾਲਾਂ ਕਈ ਨੇ, ਟਕਸਾਲਾਂ ਕਈ ਨੇ, ਉਹਨਾਂ ਦੇ ਵਿੱਚ ਇੱਕ ਟਕਸਾਲ ਹੈਗੀ ਆ ਹਰਨਾਮ ਸਿੰਘ ਧੂਮਾ ਦੀ ਦਮਦਮੀ ਟਕਸਾਲ, ਉਹ ਆਪਣਾ ਕਬਜ਼ਾ ਮੰਨਦਾ। ਇਹ ਟਕਸਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਹੈ, ਉਹ ਕਦੇ ਉਹਦੇ ਮੁਖੀ ਹੁੰਦੇ ਸੀਗੇ। ਇਸ ਤੋਂ ਅੱਗੇ ਮੁਖੀ ਚੱਲਦੇ ਗਏ, ਫਿਰ ਟਕਸਾਲਾਂ ਵੀ ਚੇਂਜ ਹੋ ਗਈਆਂ, ਬਦਲ ਗਈਆਂ। ਤੇ ਫਿਰ ਹਰਨਾਮ ਸਿੰਘ ਧੂਮਾ ਕਿੱਧਰੋਂ ਆਏ ਸੀਗੇ, ਕਿਵੇਂ ਕਾਬਜ ਹੋਏ, ਇਹ ਤਾਂ ਇੱਕ ਵੱਡੀ ਕਹਾਣੀ ਆ ਟਕਸਾਲ ਦੇ ਉੱਪਰ ਹਰਨਾਮ ਸਿੰਘ ਧੂਮਾ। ਤੇ ਪ੍ਰਕਾਸ਼ ਸਿੰਘ ਬਾਦਲ ਨਾਲ ਕਾਫੀ ਨੇੜਤਾ ਸੀਗੀ। ਪ੍ਰਕਾਸ਼ ਸਿੰਘ ਬਾਦਲ ਤਾਂ ਹੇਠਾਂ ਹੀ ਬਹਿ ਜਾਂਦੇ ਸੀ, ਚਰਨਾਂ 'ਚ ਬਹਿ ਜਾਂਦੇ ਸੀ ਉਹ ਧੂਮਾ ਸਾਹਿਬ। ਪ੍ਰਕਾਸ਼ ਸਿੰਘ ਬਾਦਲ, ਕਿਉਂਕਿ ਬੀਜੇਪੀ ਨਾਲ ਸੀ ਪ੍ਰਕਾਸ਼ ਸਿੰਘ ਬਾਦਲ ਪਹਿਲਾਂ। ਜਦੋਂ ਤੱਕ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਾਂਝ ਬੀਜੇਪੀ ਨਾਲ ਰਹੀ ਹੈ ਨਾ ਜੀ, ਉਦੋਂ ਤੱਕ ਹਰਨਾਮ ਸਿੰਘ ਧੂਮਾ ਤੇ ਪ੍ਰਕਾਸ਼ ਸਿੰਘ ਬਾਦਲ ਘਿਓ ਖਿਚੜੀ ਹੁੰਦੇ ਸੀਗੇ। ਜਦੋਂ ਬੀਜੇਪੀ ਨਾਲ ਇਹਨਾਂ ਦੀ ਸਾਂਝ ਟੁੱਟ ਗਈ ਸ਼੍ਰੋਮਣੀ ਅਕਾਲੀ ਦਲ ਦੀ, ਤੇ ਹਰਨਾਮ ਸਿੰਘ ਧੂਮਾ ਦੀ ਵੀ ਸਾਂਝ ਟੁੱਟਣ ਲੱਗ ਪਈ। ਇਹ ਪਹਿਲਾਂ ਚਰਚਾ ਹੁੰਦੀ ਸੀ ਵੀ RSS ਵੱਲੋਂ ਬਿਠਾਇਆ ਗਿਆ ਇੱਕ ਬੰਦਾ ਹੈ, ਕਥਿਤ ਤੌਰ ਤੇ ਲੋਕ ਚਰਚਾ ਕਰਦੇ ਸੀਗੇ ਹਰਨਾਮ ਸਿੰਘ ਧੂਮਾ ਟਕਸਾਲ ਦੇ ਉੱਤੇ ਏਜੰਸੀਆਂ ਦਾ ਬਿਠਾਇਆ ਹੋਇਆ ਬੰਦਾ ਹੈ, ਇਹ ਚਰਚਾਵਾਂ ਕਰਦੇ ਸੀ ਲੋਕ। ਅਸੀਂ ਨਹੀਂ ਮੰਨਦੇ ਸੀਗੇ ਵੀ ਯਾਰ ਨਹੀਂ, ਟਕਸਾਲ ਤੇ ਏਜੰਸੀਆਂ ਕਿੱਦਾਂ ਬਿਠਾ ਸਕਦੀਆਂ ਨੇ ਬੰਦੇ ਨੂੰ ਯਾਰ।
ਪਰ ਜਦੋਂ ਪਿਛਲੇ ਚੋਣਾਂ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਦਮਦਮੀ ਟਕਸਾਲ ਦੇ ਆਗੂ ਹਰਨਾਮ ਸਿੰਘ ਧੂਮਾ ਨੇ ਮਹਾਰਾਸ਼ਟਰ ਵਿੱਚ ਜਾ ਕੇ ਬੀਜੇਪੀ ਦੇ ਹੱਕ ਵਿੱਚ ਸਮਰਥਨ ਕੀਤਾ ਸੀਗਾ, ਉਸ ਵੇਲੇ ਸਭ ਨੂੰ ਸਮਝ ਆ ਗਈ ਸੀ ਕਿ ਅਸਲ ਵਿੱਚ ਢੋਲ ਕਿੱਥੋਂ ਵੱਜ ਰਿਹਾ ਹੈ, ਇਹ ਢੋਲ ਵੱਜਣ ਦਾ ਕਾਰਨ ਕੀ ਆ। ਹਰਨਾਮ ਸਿੰਘ ਧੂਮਾ ਵੀ ਆਪਣੇ ਆਪ ਨੂੰ ਕੋਈ ਇਹ ਨਹੀਂ ਕੋਈ ਆਪਣੇ ਆਪ ਨੂੰ ਕੋਈ ਛੁਪਾ ਕੇ ਰੱਖਣਾ ਚਾਹੁੰਦੇ, ਉਹ ਵੀ ਐਨ ਨੰਗੇ ਚਿੱਟੇ ਦਿਨ ਵਾਂਗ ਖੁੱਲ੍ਹ ਕੇ ਸਮਰਥਨ ਕੀਤਾ ਉਹਨਾਂ ਨੇ ਬੀਜੇਪੀ ਦਾ। ਲੋਕਾਂ ਨੇ ਆਲੋਚਨਾ ਬੜੀ ਕੀਤੀ, ਲੋਕਾਂ ਨੇ ਇਹ ਵੀ ਲਿਖਿਆ ਸੋਸ਼ਲ ਮੀਡੀਆ ਉੱਤੇ ਕਿ ਲਿਓ ਜੀ ਬਿੱਲੀ ਥੈਲਿਓਂ ਬਾਹਰ ਆ ਗਈ ਹੈ, ਹੁਣ ਪਤਾ ਲੱਗ ਹੀ ਗਿਆ ਕਿ ਹਰਨਾਮ ਧੂਮਾ ਦਾ ਢੋਲ ਕਿੱਥੋਂ ਬੋਲਦਾ ਸੀ। ਹਰਨਾਮ ਸਿੰਘ ਖਾਲਸਾ ਵੀ ਕਹਿੰਦੇ ਆ ਆਪਣੇ ਆਪ ਨੂੰ, ਪਰ ਲੋਕਾਂ ਵਿੱਚ ਉਹਨਾਂ ਦਾ ਨਾਂ ਧੂਮਾ ਤੌਰ ਤੇ ਹੀ ਪ੍ਰਚਲਿਤ ਹੈ, ਹਰਨਾਮ ਸਿੰਘ ਧੂਮਾ। ਉਹਨਾਂ ਦੇ ਉੱਪਰ ਇਹ ਵੀ ਇਲਜ਼ਾਮ ਲੱਗੇ ਨੇ ਕਿ ਉਹ RSS ਦੇ ਬੰਦੇ ਨੇ, ਕਿਉਂਕਿ ਉਹ ਬੀਜੇਪੀ ਦੇ ਨਾਲ ਨੇ। ਉਹਨਾਂ ਦੇ ਕਾਫੀ ਕੁੱਲ ਲੱਗਦਾ ਰਿਹਾ। ਕੱਲ ਨਾਗਪੁਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਸੀ ਗੁਰੂ ਗ੍ਰੰਥ ਸਾਹਿਬ ਸਾਹਿਬ ਦੀ ਹਜ਼ੂਰੀ ਦੇ ਵਿੱਚ। ਮੈਂ ਜਦੋਂ ਉਦੋਂ ਵੀ ਤੁਹਾਡੇ ਧਿਆਨ ਹੋਣਾ, ਤੇ ਜਦੋਂ ਇਹ ਚੱਲਿਆ ਸੀਗਾ ਮਾਮਲਾ ਬੇਅਦਬੀ ਦਾ, ਤੇ ਜਦੋਂ ਚੱਲਿਆ ਸੀਗਾ ਗੁਰੂ ਸਾਹਿਬ ਦਾ ਮਾਮਲਾ, ਉਦੋਂ ਵੀ ਧੂਮਾ ਵੱਖਰੇ ਤੌਰ ਤੇ ਆ ਗਏ ਸੀਗੇ ਇਹਨਾਂ ਦੇ ਖਿਲਾਫ, ਸੁਖਬੀਰ ਦੇ ਖਿਲਾਫ। ਸੁਖਬੀਰ ਜਿਹੜਾ ਹੈਗਾ ਨਾ ਜੀ, ਉਹ ਬੰਦਾ, ਉਹ 'ਚ ਕੁਝ ਗਲਤੀਆਂ ਨੇ, ਪਰ ਬੰਦਾ ਨਰ ਹੈ ਯਾਰ ਉਹ, ਮਾਫ ਕਰਨਾ, ਕੁਝ ਗਲਤੀਆਂ ਕਰਦਾ ਬੰਦਾ ਉਹ, ਕਿਉਂਕਿ ਐਮ ਬੀ ਏ ਕੀਤੀ ਹੋਈ ਆ ਉਸ ਬੰਦੇ ਨੇ। ਐਮ ਬੀ ਏ ਕਰਕੇ ਥੋੜ੍ਹਾ ਜਿਹਾ ਬਿਜ਼ਨਸ ਵਪਾਰ ਦੇ ਜ਼ਿਆਦਾ ਧਿਆਨ ਰੱਖਦਾ, ਉਸਨੇ ਆਪਣਾ ਬਿਜ਼ਨਸ ਬਿਜ਼ਨਸ ਵਪਾਰ ਵੀ ਵਧਾਇਆ। ਐਮ ਬੀ ਏ ਦਾ ਸਬਕ ਹੀ ਇਹ ਨੇ ਜੀ, ਉਹਦੇ ਪਾਠਕ੍ਰਮ ਹੀ ਇਹੋ ਜਿਹੇ ਨੇ ਕਿ ਪਾਠ ਹੀ ਇਹੋ ਜਿਹੇ ਨੇ ਕਿ ਉਹ ਬੰਦੇ ਨੂੰ ਬਿਜ਼ਨਸ ਕਰਨ ਸਿਖਾਉਂਦਾ। ਉਹ ਪੋਲਿਟਿਕਸ ਵਿੱਚੋਂ ਹੀ ਬਿਜ਼ਨਸ ਲੱਭਦਾ ਸੁਖਬੀਰ, ਜਿਸ ਕਰਕੇ ਉਹਨੇ ਧਰਮ ਦੇ ਤਿੰਨੇ ਹੀ ਅਕਾਲੀ ਦਲ ਦਾ ਨੁਕਸਾਨ ਕੀਤਾ, ਸਿਧਾਂਤ ਖਤਮ ਕੀਤੇ ਸੁਖਬੀਰ ਨੇ, ਸ਼੍ਰੋਮਣੀ ਕਮੇਟੀ ਦਾ ਵੀ ਖਤਮ ਖਾਤਮਾ ਕੀਤਾ ਸਿਧਾਂਤਾਂ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ। ਉਹ ਅਸੀਂ ਹਮੇਸ਼ਾ ਆਲੋਚਨਾ ਕਰਦੇ ਹਾਂ, ਪਰ ਸੁਖਬੀਰ ਵਿੱਚ ਇਹ ਗਲਤੀਆਂ ਹੈਗੀਆਂ ਨੇ ਤੇ ਇਸੇ ਕਰਕੇ ਲੋਕਾਂ ਨੇ ਉਹਨੂੰ ਪਿੱਛੇ ਕੀਤਾ ਨਾ, ਲੋਕਾਂ ਨੇ ਤਾਂ ਹੀ ਤਾਂ ਉਹਨੂੰ ਭਗਾ ਕੇ ਮਾਰਿਆ। ਪਰ ਜੇ ਕੁਝ ਗਲਤੀਆਂ ਛੱਡ ਦੇਵੇ ਤੇ ਸਿੱਖ ਸਿਧਾਂਤਾਂ ਅਨੁਸਾਰ ਚੱਲਣ ਲੱਗ ਵੀ ਲੱਗ ਜਾਵੇ, ਐਮਬੀਏ ਐਮਬੀਏ ਨੂੰ ਪਰਾਂ ਕਰ ਦੇਵੇ ਉਹ, ਤਾਂ ਬੰਦਾ ਪੰਜਾਬ ਤੇ ਰਾਜ ਕਰ ਸਕਦਾ, ਉਹ ਪੰਜਾਬ ਤੇ ਰਾਜ ਕਰ ਸਕਦਾ। ਪਰ ਉਹਦੇ ਉਹਦੀ ਨਾ ਲੋਕਾਂ ਵਿੱਚ ਪਰਸੈਪਸ਼ਨ ਬਣ ਚੁੱਕੀ ਆ ਇਹ ਕਿ ਇਹ ਬੰਦਾ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪੱਖ 'ਚ ਨਹੀਂ ਹੈਗਾ ਸੁਖਬੀਰ। ਉਹਦੇ ਲੋਕਾਂ ਦੇ ਮਨ 'ਚ ਉਹਦੇ ਪ੍ਰਤੀ ਪਰਸੈਪਸ਼ਨ ਬਣ, ਇਹ ਤੋੜਨੀ ਬੜੀ ਔਖੀ ਆ। ਜਿੰਨਾ ਮਰਜ਼ੀ ਹੋਇਆ ਭਾਵੇਂ, ਜਿਹੜੇ ਜੱਟ ਸਿੱਖ ਹੈਗੇ ਨੇ ਬਹੁਤ ਵੱਡੀ ਗਿਣਤੀ ਵਿੱਚ ਪ੍ਰਕਾਸ਼ ਸਿੰਘ ਬਾਦਲ ਨਾਲ ਨਿਭਦੇ ਰਹੇ ਨੇ, ਤੁਹਾਡੇ ਯਾਦ ਹੋਣਾ, ਪ੍ਰਕਾਸ਼ ਸਿੰਘ ਬਾਦਲ ਦੀ ਹੀ ਪੋਲਿਟਿਕਸ ਵਿੱਚ ਵਿਸ਼ਵਾਸ ਰੱਖਦੇ ਰਹੇ ਨੇ ਉਹ, ਤੱਕੜੀ ਤੋਂ ਬਾਹਰ ਨਹੀਂ ਗਏ ਉਹ ਕਦੇ ਵੀ।
ਜੀ।
ਕਾਂਗਰਸ ਵੱਲ ਤਾਂ ਬਹੁਤ ਘੱਟ ਸੀਗੇ।
ਤੇ ਪਰ ਇਹੀ ਗੱਲ ਮੈਂ ਤੁਹਾਨੂੰ ਕਹਿਣਾ ਦੇ ਤੌਰ ਤੇ ਕਿ ਆਹ ਜਿਹੜਾ ਧੂਮੇ ਧੂਮਾ ਜਿਹੜਾ ਸੀਗਾ ਉਹ ਕਾਮਯਾਬ ਹੋਇਆ ਫਰਕ ਆਪਣਾ ਇਹ ਗੱਲ ਕਰਨ ਵਿੱਚ ਕਿ ਬੀਜੇਪੀ ਜਿਹੜੀ ਹੈਗੀ ਆ ਉਹ ਠੀਕ ਹੈ ਤੇ ਕਾਂਗਰਸ ਨੇ ਖਰਾਬ ਕੀਤਾ। ਧੂਮਾ ਸਾਹਿਬ ਉੱਧਰ ਹੀ ਸੀਗੇ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਪਤਾ ਸੀਗਾ। ਧੂਮਾ ਸਾਹਿਬ ਨੂੰ ਕੱਲ ਨਾਗਪੁਰ ਦੇ ਵਿੱਚ ਬਹਿੰਦੇ ਆ ਇੱਕ ਸਮਾਗਮ ਦੇ ਵਿੱਚ ਤੇ ਪੈਰ ਲਟਕਾਉਂਦੇ ਆ, ਨਾਲ ਹੋਰ ਵੀ ਬੈਠੇ ਨੇ ਕਿ ਬੀਜੇਪੀ ਵਾਲੇ ਬੰਦੇ। ਨਾਗਪੁਰ ਮਹਾਰਾਸ਼ਟਰ ਵਿੱਚ ਆ ਬਲਵਿੰਦਰ, ਤੇ ਉੱਥੇ ਬੈਠੇ ਨੇ ਜੀ, ਉਹ ਪੈਰ ਲਟਕਾ ਕੇ ਬੈਠੇ ਨੇ ਜਿੱਦਾਂ ਕਿ ਰੈਲੀ ਕਰਦੇ ਹੁੰਦੇ ਆ। ਰੈਲੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੈਰ ਲਟਕਾ ਕੇ ਬੈਠੇ ਆ, ਜਿੱਦਾਂ ਨਾ ਲੀਡਰ ਸਟੇਜ ਦੇ ਉੱਪਰ ਰੈਲੀ ਦੇ ਉੱਤੇ ਬਹਿੰਦੇ ਆ, ਉੱਦਾਂ ਬੈਠੇ ਆ।
ਬੈਠਦੇ ਨੇ ਜੀ। ਹੂੰ
ਉਸ ਦਾ ਗੁੱਸਾ ਆਇਆ ਵਿਦਿਆਰਥੀਆਂ ਨੂੰ, ਟਕਸਾਲ ਦੇ ਸਾਬਕਾ ਮੌਜੂਦਾ ਵਿਦਿਆਰਥੀ, ਸਾਬਕਾ ਵਿਦਿਆਰਥੀ, ਕੋ ਦੇਸ਼ 'ਚ ਬੈਠਾ, ਕੋ ਵਿਦੇਸ਼ 'ਚ ਬੈਠਾ, ਵੱਡੀ ਗਿਣਤੀ ਆ ਉਹਨਾਂ ਦੀ, ਗਿਣਤੀ ਬਹੁਤ ਵੱਡੀ ਆ, ਲਿਸਟ ਆ ਪੂਰੀ, ਕਿੰਨੇ ਨੇ ਮੇਰੇ ਕੇ ਸੌ ਦੇ ਕਰੀਬ ਹੋਣਗੇ ਉਹ, ਬਹੁਤ ਵੱਡੀ ਗਿਣਤੀ ਉਹਨਾਂ ਦੀ ਵਿਦਿਆਰਥੀਆਂ ਦੀ।
ਜੀ।
ਉਹਨਾਂ ਇਕੱਠੇ ਹੋ ਕੇ ਪੱਤਰ ਲਿਖਿਆ ਕੱਲ ਕੁਲਦੀਪ ਸਿੰਘ ਗੜਗੱਜ ਨੂੰ। ਵੈਸੇ ਕੁਲਦੀਪ ਸਿੰਘ ਗੜਗੱਜ ਉੱਤੇ ਬਹੁਤੀ ਕੋਈ ਆਸ ਨਹੀਂ ਸਿੱਖ ਸੰਗਤ ਨੂੰ ਹੈਗੀ ਕਿ ਉਹ ਬਹੁਤ ਵੱਡਾ ਫੈਸਲਾ ਕਰਨਗੇ, ਕੋਈ ਕੋਈ ਆਸ ਨਹੀਂ, ਕਿਉਂਕਿ ਉਹ ਬੋਲਣਾ ਬੰਦ ਕਰ ਗਏ ਆ ਸਾਹਿਬਜ਼ਾਦਿਆਂ ਦੇ ਦਿਵਸ ਉੱਤੇ, ਉਹ ਬੋਲਣਾ ਬੰਦ ਕਰ ਗਏ ਆ, ਉਹ ਬੋਲਣਾ ਬੰਦ ਕਰ ਗਏ ਆ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਉੱਤੇ ਵੀ ਕਦੋਂ ਮਨਾਉਣਾ, ਬੋਲੇ ਨਹੀਂ ਉਹ। ਬਹੁਤ ਸਾਰੀਆਂ ਸ਼ੰਕਾਵਾਂ ਖੜੀਆਂ ਕੀਤੀਆਂ ਨੇ, ਉਹਦੇ ਚੁੱਪ ਨੇ, ਤੇ ਇਸ ਕਰਕੇ ਸ਼ੰਕਾਵਾਂ ਦੇ ਵਿੱਚ ਕੋਈ ਆਸ ਨਹੀਂ। ਪਰ ਫਿਰ ਵੀ ਉਹਨਾਂ ਬੰਦਿਆਂ ਨੇ, ਉਹਨਾਂ ਮਿੱਤਰਾਂ ਨੇ, ਉਹਨਾਂ ਵਿਦਿਆਰਥੀਆਂ ਨੇ, ਉਹਨਾਂ ਉਹਨਾਂ ਸਿੱਖਿਆਰਥੀਆਂ ਨੇ, ਉਹਨਾਂ ਸਿੰਘਾਂ ਨੇ ਇਕੱਠੇ ਹੋ ਕੇ ਦਿੱਤੀ ਹੈ ਸ਼ਿਕਾਇਤ ਕਿ ਹਰਨਾਮ ਸਿੰਘ ਧੂਮਾ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਇਨਸਲਟ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਹੈ ਉਹਨਾਂ ਨੇ। ਬਾਕੀ ਆਸ ਤਾਂ ਹੈਗੀ ਹੈ ਸੰਗਤ ਨੂੰ ਕਿ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦੇ ਉੱਪਰ ਕੀ ਕਾਰਵਾਈ ਕਰਨਗੇ। ਇਹ ਨਾ ਸੋਚਣਾ ਕਿ ਮੇਰੀ ਧੂਮਾ ਸਾਹਿਬ ਨਾਲ ਕੋਈ ਦੁਸ਼ਮਣੀ ਹੈ। ਹਰਨਾਮ ਸਿੰਘ ਧੂਮਾ ਨਾਲ ਮੇਰੀ ਬਹੁਤ ਅੱਛੀ ਜਾਣ ਪਛਾਣ, ਇੱਕ ਪੱਤਰਕਾਰ ਹੋਣ ਦੇ ਨਾਤੇ ਉਹਦੇ ਨਾਲ ਮੇਰਾ ਚੰਗਾ, ਅਸੀਂ ਬੈਠੇ ਬੈਠਦੇ ਉੱਠਦੇ ਰਹੇ ਹਾਂ। ਉਹ ਆਮ ਤੌਰ ਤੇ ਜਦੋਂ ਟਕਸਾਲ ਖਬਰਾਂ ਬਣਾਉਣ ਲਿਖਣ ਵਾਸਤੇ ਪੱਤਰਕਾਰ ਦਾ ਕੰਮ ਹੀ ਹੁੰਦਾ ਕਿ ਉਹ ਚੰਗੇ ਮੰਦੇ ਸਾਰੇ ਬੰਦਿਆਂ ਨੂੰ ਮਿਲਦਾ, ਜੋਬ ਆ ਉਹਦੀ, ਡਿਊਟੀ ਆ ਉਹਦੀ। ਪਰ ਜਦੋਂ ਉਹਨੇ ਕੀਤਾ ਇਹ ਕੰਮ ਤਾਂ ਫਿਰ ਉਹਦੇ ਫਰਜ਼ ਬਣਦਾ ਕਿ ਖਬਰਾਂ ਦਾ ਸਿਰਾ ਪ੍ਰੋਗਰਾਮ ਹੈ ਕਿ ਖਬਰ ਨੂੰ ਸਿਰੇ ਲਾ ਦਈਏ। ਤੁਹਾਡਾ ਤਾਂ ਹੀ ਸਾਥ ਮਿਲ ਰਿਹਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।